ਹਾਂਜੀ, ਅੱਜ ਆਪਾਂ ਬਣਾ ਰਹੇ ਹਾਂ ਪੋਟੈਟੋ ਪੌਪਕੌਰਨ ਵੀ ਕਹਿ ਸਕਦੇ ਹਾਂ ਇਹਨਾਂ ਨੂੰ, ਪੋਟੈਟੋ ਬਾਲਸ ਵੀ ਕਹਿ ਸਕਦੇ ਹਾਂ। ਉਹਦੇ ਵਾਸਤੇ ਆਪਾਂ ਨੇ ਦੋ ਆਲੂ ਲੈਤੇ ਹੈ, ਇਹਨਾਂ ਨੂੰ ਆਪਾਂ ਛਿੱਲ ਕੇ ਕੱਦੂਕਸ ਕਰ ਲਾਂਗੇ। ਇਹ ਬਿਲਕੁਲ ਕੱਚੇ ਨੇ, ਕੋਈ ਉਬਾਲੇ ਨਹੀਂ ਹੋਏ ਹੈਗੇ। ਫਿਰ ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਥੋੜ੍ਹਾ ਜਿਹਾ ਬੇਸਣ 2 ਚਮਚ, 2 ਚਮਚ ਮੈਦਾ ਤੇ 2 ਚਮਚ, 1.5 ਕੁ ਚਮਚ ਆਪਾਂ ਨੂੰ ਲਵਾਂਗੇ ਚੌਲਾਂ ਦਾ ਆਟਾ ਤੇ 2 ਚਮਚ ਲਵਾਂਗੇ ਆਪਾਂ ਸੂਜੀ। ਤੁਸੀਂ ਮੈਦਾ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਹੋ। ਬਾਕੀ ਲਾਲ ਮਿਰਚ, ਥੋੜ੍ਹੀ ਜਿਹੀ ਕਾਲੀ ਮਿਰਚ ਤੇ ਨਮਕ ਸਵਾਦ ਅਨੁਸਾਰ, ਚਾਟ ਮਸਾਲਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਸਾਰਾ ਕੁਝ ਪਾ ਲਿਆ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਆਪਾਂ ਨੇ ਪਨੀਰ ਕੱਦੂਕਸ ਕਰਕੇ ਇਹ ਵੀ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਇਹ ਪਨੀਰ ਆਪਣਾ ਘਰੇ ਬਣਾਇਆ ਹੋਇਆ। ਇਹਦੀ ਰੈਸਪੀ ਜਾਣਨ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਨੂੰ ਮਿਲ ਜਾਵੇਗੀ। ਹਾਂਜੀ, ਇਹਦੇ ਵਿੱਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਇਹ ਇਸੇ ਤਰ੍ਹਾਂ ਹੀ ਬਣ ਜਾਏਗਾ। ਅਗਰ ਤੁਹਾਨੂੰ ਜ਼ਰੂਰਤ ਲੱਗਦੀ ਹੈ ਤਾਂ ਥੋੜ੍ਹਾ ਸਿੱਟੇ ਦੇ ਨਾਲ ਹੀ ਥੋੜ੍ਹਾ ਪਾਣੀ ਉਹ ਪਾਉਣਾ ਚਮਚ ਕੁ ਦਾ। ਹਾਂਜੀ, ਹੁਣ ਆਪਣੇ ਇਹ ਪੋਟੈਟੋ ਬਾਲਸ ਪੌਪਕੌਰਨ ਹੈ ਨਾ, ਇਹ ਆਪਣੇ ਬਾਲ ਦੀ ਸ਼ੇਪ ਦੇ ਬਣਾ ਲਏ ਨੇ। ਇਹ ਬਿਲਕੁਲ ਮਨਚੂਰੀਅਨ ਦੀ ਤਰ੍ਹਾਂ ਹੁੰਦੇ ਨੇ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਹਾਂਜੀ, ਦੇਖੋ ਇਹ ਫਰਾਈ ਹੋ ਰਹੇ ਨੇਗੇ। ਅਗਰ ਆਪਣੇ ਘਰ ਹੈ ਨਾ ਝਟਪਟ ਮਹਿਮਾਨ ਆ ਜਾਣ ਤਾਂ ਇਸ ਤੋਂ ਵਧੀਆ ਨਾਸ਼ਤਾ ਕੋਈ ਨਹੀਂ ਹੋ ਸਕਦਾ। ਇਹ ਮਿੰਟਾਂ ਵਿੱਚ ਤਿਆਰ ਹੋ ਜਾਂਦਾ। ਦੇਖੋ ਕਿੰਨੇ ਵਧੀਆ ਹੈ ਨਾ ਫਰਾਈ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਦੀ ਕਰਦੇ ਹਾਂ ਪਲੇਟਿੰਗ। ਹਾਂਜੀ, ਇਹਦੇ ਆਪਾਂ ਉੱਪਰ ਨਾ ਥੋੜ੍ਹੀ ਜਿਹੀ ਸੋਇਆ ਸੌਸ ਪਾ ਦਾਂਗੇ, ਥੋੜ੍ਹਾ ਜਿਹਾ ਚਾਟ ਮਸਾਲਾ ਪਾ ਨਾ ਆਪਾਂ ਉੱਪਰ ਉਹ ਕਰ ਦਾਂਗੇ ਤੇ ਆਪਣੀ ਥੋੜ੍ਹੀ ਜਿਹੀ ਜਿਹੜੀ ਗੁੜ ਇਮਲੀ ਦੀ ਚਟਨੀ ਹੈ ਨਾ, ਤੁਸੀਂ ਸੌਸ ਕੁਛ ਵੀ ਹੈ ਨਾ ਉਹ ਕਰਦੇ ਹੋ, ਆਪਾਂ ਉਹਨੂੰ ਥੋੜ੍ਹੀ ਜਿਹੀ ਉਹ ਪਾ ਦਾਂਗੇ। ਇਹ ਬਿਲਕੁਲ ਲੋਲੀਪੌਪ ਦੀ ਤਰ੍ਹਾਂ ਨਾ, ਪੋਟੈਟੋ ਲੋਲੀਪੌਪ ਵੀ ਕਹਿ ਸਕਦੇ ਇਹਨੂੰ ਹਨਾ, ਉੱਦਾਂ ਬਣ ਕੇ ਹੋ ਜੂਗਾ। ਇਹਨੂੰ ਟੁੱਥ ਸਟਿਕ ਨਾਲ ਆਪਣੇ ਗੈਸਟਾਂ ਨੂੰ ਦਿਓ, ਦੇਖਿਓ ਪੁੱਛਣਗੇ ਕਿ ਇਹ ਕਿੱਦਾਂ ਬਣਾਏ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ।